ਸੋ ਜਿਹੜੀਆਂ ਰਿਆਸਤਾਂ ਦੀ ਤੁਸੀਂ ਗੱਲ ਕਰਦੇ ਆ ਭਾਜੀ, ਇਹ ਰਿਆਸਤਾਂ ਜਿਹੜੀਆਂ ਨੇ ਤਾਂ ਉਸ ਖਿੱਤੇ ਦੇ ਉੱਤੇ ਜਦੋਂ ਬ੍ਰਿਟਿਸ਼ ਦਾ ਰਾਜ ਸੀ, ਉਸ ਰਾਜ ਨੂੰ ਕਾਇਮ ਰੱਖਣ ਦੇ ਲਈ ਇਹ ਤਾਂ ਇੱਕ ਆਕੂਪੇਸ਼ਨਲ ਫੋਰਸ ਸੀਗੀਆਂ। ਇਹ ਤਾਂ ਉੱਥੇ ਉੱਥੇ ਉਹਨਾਂ ਦਾ ਰਾਜ ਨੂੰ ਕਾਇਮ ਰੱਖਣ ਲਈ ਇਹ ਇੱਕ ਤਰ੍ਹਾਂ ਦੀਆਂ ਸੀਗੀਆਂ।
ਹੂੰ
ਜ਼ਿਆਦਾਤਰ ਇਹ ਇਹ ਜੁਗਾੜ ਪੱਤਾ ਹੀ ਸੀਗਾ, ਕੁਝ ਨਹੀਂ ਸੀਗਾ, ਇਹਨਾਂ ਦੀ ਆਪਣੀ ਕੋਈ ਸੋਵਰਨਟੀ ਨਹੀਂ ਸੀ, ਆਪਣੇ ਆਪ ਤੱਕ ਸੀਗਾ ਵੀ ਅਸੀਂ ਰੋਟੀ ਪਾਣੀ ਖਾਂਦੇ ਹਾਂ। ਥੱਲੇ ਜ਼ਿਆਦਾਤਰ ਇਹਨਾਂ 'ਚੋਂ ਥੱਲੇ ਰਾਜਪੂਤਾਨਾ ਜਿਹੜੀਆਂ ਸੀਗੀਆਂ ਰਿਆਸਤਾਂ ਜਾਂ ਹੋਰ ਰਿਆਸਤਾਂ, ਉਹ ਤਾਂ I don't want to say the word, ਮਤਲਬ ਉਹ ਤਾਂ ਚਲੋ ਲਫ਼ਜ਼ ਜਿਹੜਾ ਵਰਤਣਾ ਠੀਕ ਨਹੀਂ ਹੈਗਾ, ਕਈ ਲਫ਼ਜ਼ ਸੀਗੇ ਹਾਂ ਵੀ ਉਹ ਕੋਈ ਬਾਹਲਾ ਵਧੀਆ ਇਤਿਹਾਸ ਨਹੀਂ ਹੈਗਾ, ਕੋਈ ਇਹਦਾ ਅਣਖਾਂ ਵਾਲਾ ਇਤਿਹਾਸ ਨਹੀਂ ਸੀਗਾ ਇਹ ਜਿਹੜੀਆਂ ਸਟੇਟ ਜਿਹੜੀਆਂ ਰਿਆਸਤਾਂ ਸੀਗੀਆਂ, ਕਿਉਂਕਿ ਇਹਨਾਂ ਰਿਆਸਤਾਂ ਨੂੰ ਉਸ ਵੇਲੇ ਦੀ ਈਸਟ ਇੰਡੀਆ ਕੰਪਨੀ ਨੇ ਬਿਠਾਇਆ ਸੀਗਾ।
ਰਹਿਣ ਦਿਓ, ਪਤਾ ਹੀ ਆ ਸਾਰਿਆਂ ਨੂੰ, ਜੋਧਾ ਬਾਈ ਦਾ ਇਤਿਹਾਸ ਸਾਰਿਆਂ ਨੇ ਪੜ੍ਹਿਆ।
ਇਹ ਤਾਂ ਜ਼ਿਆਦਾਤਰ ਜਿਵੇਂ ਕਹਿ ਦਈਏ ਵੀ ਜਿਹੜੀਆਂ ਨੇ ਉਹਨਾਂ ਦੀ ਜਿਵੇਂ ਮੁਗਲਾਂ ਨੂੰ ਡੋਲੇ ਪੇਸ਼ ਕਰਦੇ ਹੁੰਦੇ ਸੀਗੇ, ਉਦਾਂ ਹੀ ਇਹ ਕਰਦੇ ਹੁੰਦੇ ਸੀਗੇ, ਹੋਰ ਕੁਝ ਨਹੀਂ ਸੀਗਾ ਇਹ। ਇਹ ਤਾਂ ਸਿਰਫ ਆਪਣੀ ਜਿਹੜੀ ਆ ਰੋਟੀ ਪਾਣੀ ਚਲਾਉਣ ਤੱਕ ਜੁਗਾੜ ਸੀਗੇ, ਨਾਂ ਦਾ ਹੀ ਸੀਗਾ। ਸੋ ਚਲੋ ਕੋਈ ਨਹੀਂ, ਖੈਰ ਆਪਾਂ ਅੱਗੇ ਚੱਲਦੇ ਹਾਂ ਜੀ। ਅੱਗੇ ਜਿਹੜੀ ਤੁਸੀਂ ਗੱਲਬਾਤ ਕੀਤੀ ਆ ਵੀ ਮਹਾਰਾਜਾ ਰਣਜੀਤ ਸਿੰਘ ਦੀ ਕੀਤੀ ਆ ਵੀ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਹੀ ਛਤਰ ਝੂਲਦੇ ਸੀਗੇ, ਉਹਨੇ ਮਤਲਬ ਛਤਰ ਝੂਲਣ ਜਿਹੜਾ ਛਤਰ ਚੜਾਇਆ ਗਿਆ ਤੇ ਉਹਨੇ ਕਿਹਾ ਵੀ ਮੇਰੇ ਤੇ ਨਹੀਂ ਛਤਰ ਝੂਲਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦੇ ਉੱਤੇ ਸੋਭਦਾ ਆ। ਦੇਖੋ, ਜਦੋਂ ਅੱਜ ਅਸੀਂ ਅਮਰੀਕਨ ਪੋਲੀਟੀਕਲ ਸਿਸਟਮ ਨੂੰ ਵਾਚ ਕਰਦੇ ਆ ਨਾ, ਪੜ੍ਹਦੇ ਆ, ਅਮਰੀਕਾ ਦੇ ਵਿੱਚ ਇੱਥੇ ਦਾ ਇੱਕ ਜਿਹਨੂੰ ਫੈਡਰਲ ਜਿਹੜਾ ਫੈਡ ਕਹਿੰਦੇ ਆ, ਜਿਹੜਾ ਫੈਡਰਲ ਬੈਂਕ ਆ, ਜਿੱਥੋਂ ਰੇਟ ਕੱਟ ਹੁੰਦੇ ਨੇ ਜਾਂ ਜਿਹੜੇ ਇਕਨੋਮਿਕਸ ਰਨ ਹੁੰਦੀ ਆ, ਜਿਹੜਾ ਜਿਹੜਾ ਇਹਨਾਂ ਦਾ ਫੈਡਰਲ ਡਿਪਾਰਟਮੈਂਟ ਆ ਬੈਂਕਸ ਦਾ, ਉਹਦਾ ਜਿਹੜਾ ਚੇਅਰਪਰਸਨ ਲਾਉਂਦੇ ਆ, ਉਹ ਅਮਰੀਕਨ ਪ੍ਰੈਜ਼ੀਡੈਂਟ ਉਹਨੂੰ ਚੇਅਰਪਰਸਨ ਨੂੰ ਲਾ ਸਕਦਾ, ਉਹਨੂੰ ਅਪੁਆਇੰਟ ਕਰ ਸਕਦਾ, ਉਹਨੂੰ ਫਾਇਰ ਨਹੀਂ ਕਰ ਸਕਦਾ। ਜਿਵੇਂ ਇੰਡੀਆ 'ਚ ਆ ਗਿਆ, ਮੋਦੀ ਆ ਗਿਆ, ਮੋਦੀ ਨੇ ਆਪਣਾ ਇਕਨੋਮਿਸਟ ਲਾ ਲਏ, ਜਿਵੇਂ ਉੱਥੇ ਆਰ ਬੀ ਆਈ ਆ, ਰਿਜ਼ਰਵ ਬੈਂਕ ਆਫ ਇੰਡੀਆ, ਪਤਾ ਲੱਗਿਆ ਜੀ ਸਵੇਰੇ ਲਾਤਾ ਉਹ। ਇੱਦਾਂ ਜਿਹੜਾ ਅਮਰੀਕਨ ਜਿਹੜਾ ਫੈਡਰਲ ਬੈਂਕ ਆ, ਜਿਹੜਾ ਇਹਦਾ ਫੈਡਰਲ ਸਿਸਟਮ ਆ ਇਕਨੋਮਿਕਸ ਦਾ, ਉਹਨੂੰ ਅਮਰੀਕਨ ਪ੍ਰੈਜ਼ੀਡੈਂਟ ਅਪੁਆਇੰਟ ਕਰ ਸਕਦਾ, ਉਹਨੂੰ ਫਾਇਰ ਨਹੀਂ ਕਰ ਸਕਦਾ। ਰੀਸੈਂਟਲੀ ਪ੍ਰੈਜ਼ੀਡੈਂਟ ਟਰੰਪ ਜਦੋਂ ਆਉਂਦਾ ਆ ਤੇ ਪ੍ਰੈਜ਼ੀਡੈਂਟ ਟਰੰਪ ਕਹਿੰਦਾ ਵੀ ਮੈਂ ਜਿਹੜਾ ਆ ਫੈਡ ਚੇਅਰ ਆ ਜਿਹੜਾ, ਉਹਨੂੰ ਮੈਂ ਫਾਇਰ ਕਰਨਾ, ਕਿਉਂਕਿ ਇਸ ਇੰਟਰਸਟ ਰੇਟ ਛੇ ਸੱਤ ਤੇ ਸੀਗਾ, ਹੁਣ ਵੀ ਮੈਨੂੰ ਲੱਗਦਾ ਚਾਰ ਪੰਜ ਤੇ ਹੋਣਾ ਹੀ ਆ। ਤੇ ਉਹ ਪ੍ਰੈਜ਼ੀਡੈਂਟ ਟਰੰਪ ਕਹਿੰਦਾ ਵੀ ਜਿਹੜਾ ਇੰਟਰਸਟ ਰੇਟ ਆ ਉਹ ਘਟਾ ਕੇ ਇੱਕ ਜਾਂ ਦੋ ਪਰਸੈਂਟ ਕਰ। ਉਹ ਕਹਿੰਦਾ ਜੀ ਮੈਂ ਨਹੀਂ ਕਰਨਾ, ਕਿਉਂਕਿ ਇਹਦੇ ਨਾਲ ਇਨਫਲੇਸ਼ਨ ਵੱਧ ਜਾਣੀ ਆ ਤੇ ਲੌਂਗ ਟਰਮ ਸਾਡੇ ਲਈ ਇਹ ਜਿਹੜਾ ਨੁਕਸਾਨ ਕਰੂਗਾ ਇਕਾਨਮੀ ਦੇ ਲਈ, ਮੈਂ ਨਹੀਂ ਤੁਹਾਡਾ ਪ੍ਰੈਜ਼ੀਡੈਂਟ ਟਰੰਪ ਦਾ ਕਹਿਣਾ ਮੰਨਣਾ। ਹੁਣ ਇੱਕ ਉਹ ਬੰਦਾ ਜਿਹੜਾ ਜਿਹੜਾ ਇਸ ਵੇਲੇ ਜਿਹਦੀ ਜਿਹੜੀ ਕਿ ਜਿਹਦੀ ਉਹਦੀ ਜਿਹੜੀ ਟਾਈਮਿੰਗ ਆ, ਉਹਨੇ ਮਈ ਦੇ ਵਿੱਚ ਉਹਦੀ ਐਕਸਪਾਇਰ ਹੋਣਾ, ਮਤਲਬ ਕਹਿਣ ਤੋਂ ਭਾਵ ਉਹਦੀ ਜਿਹੜੀ ਕਾਰਜਕਾਲ ਆ ਉਹ ਮਈ 'ਚ ਮਈ 'ਚ ਪੂਰਾ ਹੋਣਾ ਹੈ। ਤੇ ਉਹ ਲਾਇਆ ਵੀ ਪ੍ਰੈਜ਼ੀਡੈਂਟ ਟਰੰਪ ਨੇ ਸੀ। ਬਾਈਡਨ ਤੋਂ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਟਰਮ ਸੀਗੀ ਦਵਿੰਦਰ ਭਾਜੀ, ਉਸ ਦੇ ਵਿੱਚ ਜਿਹੜਾ ਆ ਪ੍ਰੈਜ਼ੀਡੈਂਟ ਟਰੰਪ ਨੇ ਲਾਇਆ ਸੀ। ਜਦੋਂ ਅਸੀਂ ਕਿਸੇ ਵੀ ਇੱਕ ਸਿਸਟਮ ਦੀ ਇੰਡੀਪੈਂਡੈਂਸ ਦੀ ਗੱਲ ਕਰਦੇ ਹਾਂ, ਉਹਦੀ ਆਪਣੀ ਜੁਰਿਸਡਿਕਸ਼ਨ ਦੀ ਗੱਲ ਕਰਦੇ ਹਾਂ, ਉਹਦੇ ਆਪਣੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਅੱਜ ਅਮਰੀਕਨ ਸਿਸਟਮ ਇੱਕੀਵੀਂ ਸਦੀ ਦੇ ਵਿੱਚ ਤਾਂ ਅਸੀਂ ਪੜ੍ਹਦੇ ਹਾਂ, ਪਰ ਇਹੀ ਸਿਸਟਮ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਅਕਾਲ ਤਖਤ ਸਾਹਿਬ ਜਿਹੜਾ ਇੱਕ ਪੋਲੀਟੀਕਲ ਪਾਵਰ ਸੀਗੀ, ਪੈਰਲਲ ਸੀ, ਉਹਦੇ ਕੋਲ ਸੀ। ਉਹਨੇ ਰਣਜੀਤ ਸਿੰਘ ਨੂੰ ਤਲਬ ਕਰ ਲਿਆ।
ਹੂੰ
ਉਹਨੇ ਕਿਹਾ ਜੀ ਆ ਭਾਜੀ ਇੱਥੇ ਇੱਥੇ ਜਵਾਬ ਦੇ ਜੋ ਤੂੰ ਕਰਦਾ ਪਿਆ। ਤੇ ਰਣਜੀਤ ਸਿੰਘ ਨੂੰ ਤਲਬ ਕੀਤਾ ਤੇ ਰਣਜੀਤ ਸਿੰਘ ਨੂੰ ਸਜ਼ਾ ਲਾਈ। ਹੁਣ ਰਣਜੀਤ ਸਿੰਘ ਕੋਲ ਇੰਨੀ ਪਾਵਰ ਨਹੀਂ ਸੀ ਵੀ ਅਕਾਲੀ ਫੂਲਾ ਸਿੰਘ ਨੂੰ ਉਹ ਫਾਇਰ ਕਰ ਸਕੇ। ਹੁਣ ਇਹ ਸਾਰਾ ਕੁਝ ਇੱਕ ਰਾਜ ਦੇ ਬਣਾਏ ਹੋਏ ਸਿਸਟਮ ਦੇ ਅਧੀਨ ਹੀ ਆਉਂਦਾ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਜੀ ਅਕਾਲੀ ਫੂਲਾ ਸਿੰਘ ਵਰਗਾ ਕਦੋਂ ਆਊਗਾ? ਭਾਈ ਉਦੋਂ ਆਊਗਾ ਜਦੋਂ ਤੁਹਾਡੇ ਕੋਲ ਰਾਜ ਹੋਊਗਾ। ਭਾਰਤੀ ਸੰਵਿਧਾਨ ਦੇ ਥੱਲੇ ਨਹੀਂ ਆਉਣ ਲੱਗਾ ਅਕਾਲੀ ਫੂਲਾ ਸਿੰਘ, ਨਾ ਖਿਆਲ ਰੱਖਿਓ।
ਬਿਲਕੁਲ।
ਉਹਦੇ ਥੱਲੇ ਉਹਦੇ ਉਹਦੀ ਉਹਦੀ ਨਿਆਂ ਪ੍ਰਣਾਲੀ, ਉਹਦੀ ਵੋਟ ਪ੍ਰਣਾਲੀ, ਉਹਦੀ ਅਦਾਲਤਾਂ, ਡੀਸੀ ਫੀਸੀ ਦੇ ਥੱਲੇ ਨਹੀਂ ਆਉਣ ਲੱਗਾ ਅਕਾਲੀ ਫੂਲਾ ਸਿੰਘ। ਅਕਾਲੀ ਫੂਲਾ ਸਿੰਘ ਉਦੋਂ ਹੀ ਆਊਗਾ ਜਦੋਂ ਰਣਜੀਤ ਸਿੰਘ ਵਰਗਾ ਕੋਈ ਆਪਣਾ ਰਾਜ ਕਾਇਮ ਕਰੂਗਾ, ਉਸ ਰਾਜ ਦੇ ਥੱਲੇ ਕਨਸਟੀਟਿਊਸ਼ਨ ਬਣੂਗਾ ਤੇ ਆਪਣੀਆਂ ਆਪਣੀਆਂ ਜਿਹੜੇ ਕੰਮ ਨੇ, ਕਿਸੇ ਵੀ ਕਿਸੇ ਵੀ ਇੱਕ ਡਿਪਾਰਟਮੈਂਟ ਦਾ ਕੰਮ, ਉਹਦੀ ਸੋਵਰਨਟੀ ਹੋਊਗੀ ਤੇ ਉਹਦਾ ਮੈਂਡੇਟ ਹੋਊਗਾ ਤੇ ਉਹਦੇ 'ਚ ਕੋਈ ਦਖਲ ਨਹੀਂ ਦੇ ਸਕਦਾ, ਜਿਹੜਾ ਕਿ ਅੱਜ ਅਸੀਂ ਅਮਰੀਕਨ ਸਿਸਟਮ 'ਚ ਦੇਖਦੇ ਪਏ ਹਾਂ। ਟਰੰਪ ਨੇ ਉਸ ਫੈਡਰਲ ਫੈਡ ਦੇ ਜਿਹੜੇ ਚੇਅਰਪਰਸਨ ਸੀਗਾ ਉਹਦੇ ਤੇ ਕੇਸ ਵੀ ਪਾਤਾ ਉਹਨੂੰ ਡਰਾਉਣ ਵਾਸਤੇ ਵੀ ਚੱਲ ਨਿਕਲ ਜਾ, ਦਫਾ ਹੋ ਜਾ ਇੱਥੋਂ, ਤੂੰ ਮੇਰਾ ਕਹਿਣਾ ਨਹੀਂ ਮੰਨਦਾ। ਪਰ ਫਿਰ ਵੀ ਪ੍ਰੈਜ਼ੀਡੈਂਟ ਟਰੰਪ ਜਿਹੜਾ ਅਮਰੀਕਾ ਦਾ ਸਿਸਟਮ ਆ ਉਹਨੂੰ ਪਿਛਲੇ ਡੇਢ ਸਾਲ ਤੋਂ ਲੱਗਾ ਹੋਇਆ, ਪਰ ਉਹਨੂੰ ਫਾਇਰ ਨਹੀਂ ਕਰ ਸਕਿਆ ਦਵਿੰਦਰ ਭਾਜੀ। ਸੋ ਮੈਂ ਬੇਨਤੀ ਕਰੂੰਗਾ ਥੋੜ੍ਹਾ ਜਿਹਾ ਤੁਸੀਂ ਮੇਰੇ ਨਾਲ ਲੈਜ ਬਣਾ ਕੇ ਚੱਲੀਏ। ਪਰ ਸੋ ਉਹ ਫਾਇਰ ਨਹੀਂ ਕਰ ਸਕਿਆ ਕਿਉਂਕਿ ਕਾਨੂੰਨ ਜਾਂ ਸਿਸਟਮ ਇਦਾਂ ਦਾ ਜਿਹੜਾ ਕ੍ਰੀਏਟ ਹੋਇਆ ਹੋਇਆ ਆ। ਸੋ ਇਹ ਸਾਡੇ ਕੋਲ ਸੀਗਾ ਅਠਾਰਵੀਂ ਸਦੀ ਦੇ ਵਿੱਚ, ਅੱਜ ਤੋਂ ਦੋ ਸੌ ਸਾਲ ਪਹਿਲਾਂ ਜਿਹੜਾ ਅਮਰੀਕਾ ਨੇ ਸਿੱਖ ਲਿਆ ਵੀ ਜੇ ਇੱਕ ਦੇਸ਼ ਨੂੰ ਪਰਫੈਕਟਲੀ ਰਨ ਕਰਨਾ ਆ ਤੇ ਉਸ ਨੂੰ ਰਨ ਕਰਨ ਦੇ ਲਈ ਉਹਦੇ ਜਿਹੜੇ ਉਹਦੇ ਜਿਹੜੇ ਜਿਹੜੀਆਂ ਉਹਨਾਂ ਦੀਆਂ ਇੰਸਟੀਟਿਊਸ਼ਨਸ ਨੇ ਉਹ ਇੰਡੀਪੈਂਡੈਂਟ ਚਾਹੀਦੀਆਂ ਨੇ। ਇਹ ਨਹੀਂ ਹੋਗਾ ਮੋਦੀ ਵਰਗਾ ਵੀ ਚਲੋ ਜੀ ਲਾਹ ਤਾ, ਮੋਦੀ ਨੇ ਕਿਹਾ ਜੀ ਆਰ ਬੀ ਆਈ ਦਾ ਲਾਹ ਦਿਓ, ਫਲਾਣਾ ਲਾਹ ਦਿਓ, ਫੇਰ ਨਾ ਸਿਸਟਮ ਰਨ ਹੋਇਆ। ਸੋ ਸਾਡੇ ਕੋਲ ਜਦੋਂ ਖਾਲਿਸਤਾਨ ਕਿੱਦਾਂ ਦਾ ਹੋਊਗਾ ਕਦੋਂ, ਕਿਉਂਕਿ ਜਿਹੜੇ ਜਦੋਂ ਹੁਣ ਤੱਕ ਲੋਕਾਂ ਕੋਲ ਸੁਣਨ ਨੂੰ ਕੁਝ ਨਹੀਂ ਸੀਗਾ ਤੇ ਉਹਨਾਂ ਨੇ ਕਾਮਰੇਡਾਂ ਨੂੰ ਸੁਣਿਆ ਤੇ ਉਹਨਾਂ ਨੇ ਬੜਾ ਨੈਗੇਟਿਵ ਪ੍ਰਚਾਰ ਖਾਲਿਸਤਾਨ ਦੇ ਉੱਤੇ ਕਰਿਆ ਜੀ ਪਤਾ ਨਹੀਂ ਕਿੱਦਾਂ ਦਾ ਹੋਊਗਾ, ਕੀ ਹੋਊਗਾ, ਐਂ ਕਿਵੇਂ ਹੋਊਗਾ।
ਹੂੰ
ਸਾਡੇ ਕੋਲ ਤਾਂ ਸਾਡੇ ਪਹਿਲੇ ਰਾਜ ਦੀਆਂ ਇਹ ਸਾਰੀਆਂ ਸਾਡੇ ਕੋਲ ਪਈਆਂ ਨੇ। ਜਦੋਂ ਅਸੀਂ ਅੱਜ ਦੇਖਦੇ ਹਾਂ ਵੀ ਜਿਹੜੀਆਂ ਗ੍ਰਾਂਟਸ ਨੇ ਰਣਜੀਤ ਸਿੰਘ ਨੇ,
ਬਿਲਕੁਲ। ਈਵਨ ਮਹਾਰਾਜਾ ਰਣਜੀਤ ਸਿੰਘ ਦਾ ਦਫ਼ਤਰ ਜਿਹੜਾ ਅੱਜ ਵੀ ਲਾਹੌਰ ਜਿਹੜਾ ਆ, ਫਕੀਰ ਅਜ਼ੀਜ਼ੁਦੀਨ ਉਹਨਾਂ ਦੀ ਪਰਿਵਾਰ ਦੇ ਵਿੱਚੋਂ ਆ, ਅੱਜ ਵੀ ਉਹਨਾਂ ਦੇ ਕੋਲ ਪਈ ਆ ਸਾਰੀ ਡਾਕੂਮੈਂਟੇਸ਼ਨ, ਤਕਰੀਬਨ ਬਹੁਤਾ ਹਿੱਸਾ ਜਿਹੜਾ ਅੰਗਰੇਜ਼ ਲਿਆ ਉਹਨਾਂ ਦੇ ਕੋਲ ਵੀ ਪਿਆ। ਉਹਨਾਂ ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਕਹਿੰਦੇ ਵੀ ਮਤਲਬ ਇਹੋ ਜਿਹਾ ਰਾਜ ਐਵੇਂ ਨਹੀਂ, ਉਹ ਕਹਿੰਦੇ ਕਿ ਵਧੀਆ ਰਾਜ ਸੀ। ਈਵਨ ਕੱਲਾ ਅਕਾਲ ਤਖਤ ਸਾਹਿਬ ਹੀ ਸੋਵਰਨ ਨਹੀਂ, ਈਵਨ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਮਹਾਰਾਜਾ ਰਣਜੀਤ ਸਿੰਘ ਨੇ, ਜਿਵੇਂ ਅੱਜ ਅਮਰੀਕਾ ਦੇ ਵਿੱਚ ਫੈਡਰਲ ਸਿਸਟਮ ਆ, ਇਦਾਂ ਸੀ ਪਿੰਡ ਆਪਣੀ ਜਿਹੜਾ ਇੱਕ ਫੌਜੀ ਦਸਤਾ ਵੀ ਰੱਖ ਸਕਦਾ ਸੀ।
ਹੂੰ
ਇੱਕ ਪਿੰਡ ਜਿਹੜਾ ਆ ਉਹਦੇ ਕੋਲ ਆਪਣਾ ਆਪਣੀ ਉਹਦੇ ਕੋਲ ਨਿਆਂ ਪ੍ਰਣਾਲੀ, ਜਿਹਨੂੰ ਕਹਿੰਦੇ ਆ ਵੀ ਲੋਅ ਸਿਸਟਮ, ਉਹਦਾ ਆਪਣਾ ਸੀ। ਉਹਨੂੰ ਜ਼ਰੂਰੀ ਨਹੀਂ ਸੀ ਕੋਤਵਾਲੀ ਜਾਣ ਦੀ ਜ਼ਰੂਰਤ ਆ, ਉਹ ਆਪਣੇ ਮਸਲੇ ਜਿਹੜੇ ਆਪ ਨਜਿੱਠ ਸਕਦੇ ਸੀ। ਉਹਨਾਂ ਨੂੰ ਜ਼ਰੂਰੀ ਨਹੀਂ ਕੋਈ ਜ਼ਮੀਨੀ ਜਾਂ ਉੱਦਾਂ ਦੇ ਮਸਲੇ ਜਿਹੜੇ ਆ ਉਹ ਉੱਥੇ ਤੱਕ ਲਿਜਾਣ ਦੀ ਜ਼ਰੂਰਤ ਆ। ਮਤਲਬ ਇਦੋਂ ਵਧੀਆ ਹੋਰ ਕਿਹੜਾ ਹੋ ਸਕਦਾ ਸਿਸਟਮ? ਮਤਲਬ ਸਰਕਾਰੀ ਰਾਜ ਦਾ ਜਿਹੜਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਉਹ ਰਾਜ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਸੀ।
ਦੇਖ
ਜੇ ਖਾਲਿਸਤਾਨ ਦੀ ਗੱਲ ਕਰੀਏ, ਇਦੋਂ ਇਦੋਂ ਵੱਧ ਆਜ਼ਾਦੀ ਹੋਰ ਕਿੱਥੇ ਹੋ ਸਕਦੀ ਹੈ?
ਦੇਖੋ ਇਹਦੇ 'ਚ ਇੱਕ ਗੱਲ ਭਾਜੀ ਨੋਟ ਕਰਨ ਵਾਲੀ ਇਹ ਵੀ ਆ, ਉਹ ਇਨਪਾਵਰ ਸੀਗਾ ਵੀ ਲੋਕਾਂ ਨੂੰ ਇਨਪਾਵਰ ਕਰਨਾ, ਸਟੇਟਾਂ ਨੂੰ ਇਨਪਾਵਰ, ਜਿਵੇਂ ਅੱਜ ਅਮਰੀਕਾ ਕਰਿਆ ਵੀ ਸਟੇਟਸ ਨੂੰ ਇਨਪਾਵਰ ਕਰੀਏ, ਇੰਸਟੀਟਿਊਸ਼ਨਸ ਨੂੰ ਇਨਪਾਵਰ ਕਰੀਏ।
ਹੂੰ
ਇੱਕ ਕਾਨੂੰਨ ਬਣਾਤਾ ਜਾਊਗਾ, ਮੈਂਡੇਟ ਬਣਾਤਾ ਜਾਊਗਾ, ਉਹਦੇ ਤਹਿਤ ਸਾਰੇ ਬੰਦਿਆਂ ਕੋਲ ਆਪਣੇ ਆਪਣੇ ਅਧਿਕਾਰ ਹੋਣਗੇ। ਇਹ ਅੱਜ ਆ, ਪਰ ਸਾਡੇ ਕੋਲੇ ਅਠਾਰਵੀਂ ਸਦੀ ਵਿੱਚ ਸੀ, ਪਰ ਦੱਸਣ ਵਾਲਾ ਕੋਈ ਨਹੀਂ। ਜਦੋਂ ਕਾਮਰੇਡ ਨੇ ਕਿਹਾ ਵੀ ਉਹਦੇ ਕੋਲ ਤਾਂ ਇੰਨੀਆਂ ਜਨਾਨੀਆਂ ਸੀ, ਰਣਜੀਤ ਸਿੰਘ ਐਂ ਕਰਦਾ ਸੀ, ਉਹਨੇ ਤਾਂ ਜੀ ਮਸੀਤ ਢਾਹਤੀ ਸੀ। ਜਦੋਂ ਤੁਸੀਂ ਝੂਠੀਆਂ ਗੱਲਾਂ ਤੇ ਝੂਠੀ ਮਨਘੜਤ ਕਹਾਣੀ ਸੁਣਾਓਗੇ ਲੋਕਾਂ ਨੂੰ, ਕਿਉਂਕਿ ਕਾਮਰੇਡਾਂ ਨੂੰ ਕੇਜੀਬੀ ਵਧੀਆ ਲੱਗਦਾ ਸੀ, ਕਾਮਰੇਡ ਬੋਲਿਆ ਨਹੀਂ, ਕੋਈ ਕਾਮਰੇਡ ਨਹੀਂ ਗਿਆ ਵੈਨਜ਼ੂਏਲਾ ਬਚਾਉਣ ਵਾਸਤੇ ਮਦੂਰੋ ਨੂੰ, ਚਲੇ ਜਾਂਦੇ। ਜੇ ਤੁਸੀਂ ਕਾਮਰੇਡਾਂ ਨੇ ਮਾਂ ਦਾ ਦੁੱਧ ਪੀਤਾ ਸੀ ਤੇ ਮਾਮਾ ਕੋਈ ਉੱਠ ਕੇ ਕਹਿੰਦਾ ਵੀ ਅਸੀਂ ਚੱਲੇ ਆ ਮਦੂਰੋ ਮਦੂਰੋ ਦੀ ਰਾਖੀ ਲਈ। ਤੇ ਹੁਣ ਜੇ ਤੁਸੀਂ ਅਮਰੀਕਾ 'ਚ ਵੀ ਕਾਮਰੇਡ ਭਰੇ ਪਏ ਨੇ, ਆਹ ਨਿਊਯਾਰਕ ਦੀ ਫੈਡਰਲ ਜੇਲ੍ਹ ਦੇ ਬਾਹਰ ਆ, ਜਾਓ ਖਾਂ ਕੋਈ ਧਰਨਾ ਧੁਰਨਾ ਹੀ ਲਾਇਆ ਉਹ। ਤੁਸੀਂ ਤਾਂ ਊਂ ਸਾਰੀ ਜ਼ਿੰਦਗੀ ਮਸ਼ਹੂਰ ਰਹੇ ਹੋ ਪੈਸਿਆਂ ਲਈ ਧਰਨਾ ਧੁਰਨਾ ਲਾਉਣ ਵਾਸਤੇ, ਜਾਓ ਤਾਂ ਨਿਊਯਾਰਕ ਫੈਡਰਲ ਬਰੁਕਲਿਨ ਦੀ ਜੇਲ੍ਹ 'ਚ ਜਾ ਕੇ ਆਪਣੇ ਮਦੂਰੋ ਲਈ।
ਬਿਲਕੁਲ
ਸੋ ਜਿਹੜੇ ਭਾਰਤੀ ਕਾਮਰੇਡ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਸੀਗਾ। ਚਲੋ ਖੈਰ, ਆਪਾਂ ਉਧਰ ਨੂੰ ਨਹੀਂ ਜਾਣਾ। ਆਪਾਂ ਗੱਲਬਾਤ ਜਿਹੜੀ ਕਰਦੇ ਪਏ ਆ ਵੀ ਇੱਕ ਸਿਸਟਮ ਦੀ ਗੱਲ ਕਰ ਰਹੇ ਆ ਵੀ ਸਿਸਟਮ ਕਿੱਦਾਂ ਸਾਡੇ ਕੋਲ ਸੀ, ਰਾਜ ਨਹੀਂ ਰਿਹਾ।
ਪੱਲੇ ਹੈਗਾ ਨਹੀਂ ਹੈਗਾ, ਮੈਨੂੰ ਲੱਗਦਾ ਵੀ ਇੱਕ ਜ਼ਰੂਰ ਚੀਜ਼ ਰਹਿ ਗਈ ਆ ਵੀ ਲਾਲ ਝੰਡੀ ਜ਼ਰੂਰ ਪੱਲੇ ਰਹਿ ਗਈ ਆ, ਬਸ ਉਹ ਚੱਕਦੇ ਹਰੇਕ ਥਾਂ ਤੁਰ ਪੈਂਦੇ ਆ।
ਤੇ ਜਿਹੜੀ
ਅੱਜ ਤੇ ਮਸਲਾ ਕੋਈ ਨਹੀਂ ਹੱਲ ਹੋਇਆ। ਮੰਨ ਲਓ ਤੁਸੀਂ ਲਾਲ ਝੰਡੀ ਲੈ ਲਓ, ਰੇਲਵੇ ਲਾਈਨ ਤੇ ਜਾ ਕੇ ਬਹਿ ਜਾਓ, ਲਾਲ ਝੰਡੀ ਲੈ ਲਓ ਤੁਸੀਂ, ਮਤਲਬ ਉੱਥੇ ਬਹਿ ਜਾਓ।
ਹੂੰ
ਤੁਸੀਂ ਮਤਲਬ ਉਸੇ ਸਿਸਟਮ ਦੇ ਵਿੱਚ ਰਹਿ ਕੇ ਉੱਥੇ ਹੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ ਸੱਠ ਸੱਤਰ ਵਰਿਆਂ ਤੋਂ ਤੁਸੀਂ ਇਹ ਚੀਜ਼ ਨੂੰ ਰਿਪੀਟ ਕਰ ਰਹੇ ਆ। ਜੇ ਅੱਜ ਤਾਈਂ ਚੇਂਜ ਨਹੀਂ ਆਈ, ਗਾਂਹ ਕਿੱਥੇ ਹੋਣੀ ਆ? ਤੁਸੀਂ ਇੱਥੋਂ ਹੀ ਸਮਝੋ, ਤੁਸੀਂ ਖਾਲਿਸਤਾਨ ਦੀ ਵਿਚਾਰਧਾਰਾ ਦੇ ਜੇ ਤੁਸੀਂ ਉਲਟ ਜਾਣਾ ਨਾ, ਤੁਹਾਨੂੰ ਦਲੀਲ ਦੇ ਨਾਲ ਗੱਲ ਕਰਨੀ ਪੈਣੀ ਉਹਨਾਂ ਦੇ ਨਾਲ। ਤੁਸੀਂ ਦਲੀਲ ਦਿਓ ਆਪਣੀ। ਜੇ ਤੁਸੀਂ ਹੁਣ ਤੱਕ ਬਦਲ ਹੀ ਨਹੀਂ ਲਿਆ ਸਕੇ ਪੰਜਾਬ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਬਦਲ ਲਿਆ ਸਕੇ, ਈਵਨ ਸਿਆਸਤ ਦੇ ਵਿੱਚ ਜਿਹਨੂੰ ਝੂਠਾ ਬਦਲ ਤੁਸੀਂ ਕਹਿੰਦੇ ਹੋ, ਅਸਲ ਦੇ ਵਿੱਚ ਉਹ ਬਦਲ ਥੋੜ੍ਹਾ ਕਿਹਾ ਜਾ ਸਕਦਾ। ਮਤਲਬ ਜੇ ਤੁਸੀਂ ਅੱਜ ਤਾਈਂ ਕੁਛ ਚੇਂਜ ਨਹੀਂ ਕਰ ਸਕਦੇ, ਕਮਿਊਨਿਸਟ ਜਿਹੜੇ ਆ ਅੱਜ ਤਾਈਂ ਕੋਈ ਇੱਕ ਸਿੰਗਲ ਪੰਜਾਬ ਦਾ ਮਸਲਾ ਗਿਣਾ ਦੇਣ ਜਿਹੜਾ ਇਹਨਾਂ ਨੇ ਰਿਜ਼ੋਲਵ ਕਰਕੇ ਦਿੱਤਾ ਹੋਵੇ। ਸੋ ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਵੀ ਖਾਲਿਸਤਾਨ ਜਾਂ ਅਲਹਿਦਗੀ ਵਾਲੀਆਂ ਧਿਰਾਂ ਜਿਹੜੀਆਂ ਉਹ ਗੱਲ ਨਾ ਕਰਨ, ਉਹ ਕਿਉਂ ਨਾ ਗੱਲ ਕਰਨ ਫਿਰ?
ਦੇਖੋ, ਮਤਲਬ ਜਦੋਂ ਆਪਾਂ ਸਿਸਟਮ 'ਚ ਯਕੀਨ ਦੀ ਗੱਲ ਵੀ ਕਰਦੇ ਹਾਂ ਨਾ, ਵੀ ਚਾਈਨੀਜ਼ ਭਾਵੇਂ ਇਕਨੋਮਿਕਲੀ ਅਠਾਰਾਂ ਟ੍ਰਿਲੀਅਨ ਡਾਲਰ ਦੀ ਇਕਾਨਮੀ ਸੈਕੰਡ ਟੂ ਅਮਰੀਕਾ ਵੀ ਬਣ ਗਈ ਆ, ਪਰ ਉਹਨਾਂ ਦੇ ਬਾਰਡਰਾਂ ਦੇ ਉੱਤੇ ਕੋਈ ਬੰਦੇ ਨਹੀਂ ਖੜੇ ਵੀ ਅਸੀਂ ਚਾਈਨਾ ਚੱਲ ਜਾਈਏ।
ਹੂੰ।
ਯਕੀਨ ਹੈ ਨਹੀਂ। ਲਾਈਫ ਦੁਨੀਆ।